ਪੁੱਤ ਵੇਖ, ਜ਼ਿੰਦਗੀ ਬੜੀ ਲੰਮੀ ਆ। ਤੈਨੂੰ ਅਸੀਂ ਅੱਗੇ ਵੀ ਆਖਿਆ ਵਾ ਵੀ ਕਿਤੇ ਤੇਰੇ ਤਾਂ ਹੋਰ ਥਾਂ ਕਰ ਦਈਏ, ਏਦਾਂ ਕਿੱਦਾਂ ਗੁਜ਼ਾਰਾ ਹੋਊਗਾ?
ਬੀਜੀ, ਉਹ ਗੱਲ ਮੈਂ ਤੁਹਾਨੂੰ ਕਹਿਣੀ ਸੀ ਵੀ ਪਾਪਾ ਜੀ ਜਦੋਂ ਵੀ ਮੇਰੇ ਲਾਗੇ ਬਹਿੰਦੇ ਆ ਨਾ, ਤੇ ਹਰ ਵੇਲੇ ਇੱਕੋ ਗੱਲ ਹੀ ਕਰਦੇ ਰਹਿੰਦੇ ਆ ਕਿ ਤੇਰਾ ਦੂਜੇ ਥਾਂ ਕਰ ਦਈਏ। ਜਿਹੜਾ ਵੀ ਮਾਂ ਪਿਓ ਆਪਣਾ ਪੁੱਤ ਵਿਆਹੁੰਦਾ ਵਾ ਨਾ, ਹਰ ਇੱਕ ਨੂੰ ਇਹੋ ਹੁੰਦਾ ਵਾ ਵੀ ਸਾਡੀ ਪੀੜ੍ਹੀ ਅੱਗੇ ਤੁਰੇ, ਕੋਈ ਧੀ ਪੁੱਤ ਹੋਵੇ। ਤੇ ਉਹ ਤੁਹਾਨੂੰ ਪਤਾ ਮੇਰੇ ਘਰ ਹੋਣਾ ਨਹੀਂ ਆ। ਕਿੰਨੇ ਡਾਕਟਰਾਂ ਨੇ ਤੇ ਜਵਾਬ ਦੇ ਦਿੱਤਾ, ਕਿੰਨਾ ਇਲਾਜ ਕਰਾਇਆ ਸੀ। ਇਸ ਦੱਖੂ ਨਾ ਮੇਰੇ ਸਹੁਰਿਆਂ ਨੇ ਮੈਨੂੰ ਛੱਡ ਦਿੱਤਾ ਸੀ। ਤੇ ਤੁਸੀਂ ਉਹ ਗੱਲ ਨੂੰ ਕਿਉਂ ਨਹੀਂ ਸਮਝਦੇ? ਆਪਾਂ ਇਸ ਚੀਜ਼ ਦਾ ਓਹਲਾ ਰੱਖ ਕੇ ਜੇ ਕਿਸੇ ਦੇ ਨਾਲ ਕਰਾਂਗੇ ਤੇ ਗਾਂਹ ਜਾ ਕੇ ਫਿਰ ਆਪਾਂ ਧੋਖਾ ਖਾਵਾਂਗੇ, ਫਿਰ ਖਤਾ ਖਾਵਾਂਗੇ। ਇਹ ਸੱਚ ਨੂੰ ਹੀ ਛੁਪਾ ਨਹੀਂ ਸਕਦੇ ਬੀਜੀ ਕਿ ਮੈਂ ਕਦੀ ਮਾਂ ਨਹੀਂ ਬਣ ਸਕਦੀ। ਇਹ ਕਰਕੇ ਮੈਂ ਦੂਜਾ ਵਿਆਹ ਨਹੀਂ ਕਰਾਉਣਾ।
ਮੇਰੀ ਗੱਲ ਸੁਣ ਪੁੱਤ, ਤੇਰਾ ਵੱਡਾ ਭਰਾ ਭਰਜਾਈ ਜਿਹੜੇ ਨਾ, ਉਹ ਵੀ ਸਾਨੂੰ ਪੁੱਛਦੇ ਆ ਵੀ ਤੁਸੀਂ ਸਮਝਾਉਂਦੇ ਨਹੀਂ। ਮੇਰੀ ਗੱਲ ਸੁਣ, ਨਹੀਂ ਔਲਾਦ ਹੁੰਦੀ ਤੇ ਤਾਂ ਕੀ ਆ, ਕਈ ਲੋੜਵੰਦ ਵੀ ਤੇ ਉੱਦਾਂ ਦੇ ਵੀ ਹੁੰਦੇ ਹੀ ਆ, ਰੋਟੀਆਂ ਪਕਾਉਣ ਵਾਲੀਆਂ ਵੀ ਤੇ ਹੁੰਦੀਆਂ ਹੀ ਆ, ਉਹਨਾਂ ਦੀ ਜ਼ਿਆਦਾ ਕਦਰ ਹੁੰਦੀ ਆ।
ਰੋਟੀਆਂ ਤੇ ਬੀਜੀ ਮੈਂ ਇੱਥੇ ਵੀ ਪਕਾਉਂਦੀ ਆ, ਮੈਂ ਕਿਹੜੀ ਵਿਹਲੀ ਰਹਿੰਦੀ ਆ। ਜਦੋਂ ਮੇਰਾ ਨਹੀਂ ਮਨ ਮੰਨਦਾ ਤਾਂ ਤੁਸੀਂ ਕਿਉਂ ਮੇਰੇ ਨਾਲ ਧੱਕੇਸ਼ਾਹੀ ਕਰਦੇ ਹੋ?
ਰੋਟੀਆਂ ਤੇ ਧੀਏ ਪਕਾਉਣੀ ਆ, ਚੰਗੀ ਗੱਲ ਵਾ, ਪਰ ਸਾਡੀਆਂ ਅੰਦਰਾਂ ਨੂੰ ਵੀ ਤੇਰੀ ਵੱਲ ਵੇਖ ਕੇ ਨਾ ਬਹੁਤ ਵਲੇਟ ਫਿਰਦੇ ਆ। ਆਪਣੇ ਪਰਿਵਾਰ ਦੇ ਵਿੱਚ ਜਾਏਂਗੀ ਤੇ ਚੰਗੀ ਗੱਲ ਵਾ, ਉੱਥੇ ਵਸੇ ਰਸੇਂਗੀ। ਤੇ ਪੇਕਿਆਂ ਘਰ ਕਿੰਨਾ ਕੁ ਚਿਰ ਨਹੀਂ ਗੁਜ਼ਾਰਾ ਹੁੰਦਾ ਹੁੰਦਾ, ਭਾਵੇਂ ਜਿੰਨੇ ਮਰਜ਼ੀ ਚੰਗੇ ਹੋਈਏ। ਧੀਆਂ ਨਾਲੇ ਨਾ ਸਹੁਰੇ ਘਰ ਹੀ ਵੱਸਦੀਆਂ ਚੰਗੀਆਂ ਲੱਗਦੀਆਂ ਵਾ।
ਵਸ ਵੀ ਆਈ ਆ ਸਹੁਰੇ ਮਾਏ ਤੇ ਰਹਿ ਵੀ ਆਈ ਆ ਜਿੰਨਾ ਕੁ ਮੇਰੇ ਕਰਮਾਂ 'ਚ ਲਿਖਿਆ ਸੀ। ਕੀ ਨਹੀਂ ਸੀ ਉੱਥੇ, ਸਾਰੇ ਟੱਬਰ ਦਾ ਆਮਨਾ ਰੱਖਿਆ। ਬਥੇਰਾ ਕਰਦੀ ਹਾਂ ਕਿ ਮੇਰੇ ਵਿੱਚ ਇੱਕ ਘਾਟ ਵਾ, ਗਾਂਹ ਹੋ ਹੋ ਸਾਰੇ ਕੰਮ ਕਰਨੇ। ਪਰ ਕੀ ਸੋਚਿਆ ਸਹੁਰਿਆਂ ਨੇ, ਛੱਡਣ ਲੱਗਿਆਂ ਇੱਕ ਵਾਰ ਨਹੀਂ ਮੇਰੇ ਵੱਲ ਵੇਖਿਆ। ਹੁਣ ਤੇ ਸੱਚ ਪੁੱਛੋ ਨਾ ਤੇ ਵਿਆਹ ਨਾਂ ਦੇ ਸ਼ਬਦ ਤੋਂ ਨਾ ਮੇਰਾ ਮਨ ਹੀ ਉੱਕ ਗਿਆ ਵਾ। ਨਾਲੇ ਅਜੇ ਮੇਰੇ ਨਾਲ ਏਦਾਂ ਦੀ ਗੱਲ ਨਾ ਕਰਿਆ ਕਰੋ, ਅਜੇ ਤੇ ਮੇਰਾ ਇਸ ਪਾਸੇ ਵੱਲ ਬਿਲਕੁਲ ਧਿਆਨ ਨਹੀਂ ਹੈਗਾ।
ਤੇਰਾ ਤਾਂ ਨਹੀਂ ਧਿਆਨ, ਪਰ ਜ਼ਿੰਦਗੀ ਬੜੀ ਲੰਮੀ ਆ। ਕੀ ਕੀਤਾ ਜਾਵੇ ਇਹ ਕੁੜੀ ਦਾ, ਜਦੋਂ ਇਹਦੇ ਨਾਲ ਸਲਾਹ ਕਰਦੀ ਆ ਉਦੋਂ ਹੀ ਮੇਰੇ ਲਾਗੋਂ ਉੱਠ ਕੇ ਤੇ ਚਲ ਜਾਂਦੀ ਆ।
ਕੀ ਕੁੜੀ ਬੈਠੀ ਤੇਰੇ ਲਾਗੇ, ਕੀ ਮੰਨਦੀ ਕਿ ਨਹੀਂ?
ਅਜੇ ਤੇ ਨਹੀਂ ਗੀ ਮੰਨਦੀ, ਮੈਂ ਤੇ ਬਥੇਰਾ ਮੱਥਾ ਮਾਰਿਆ ਉਹਦੇ ਨਾਲ, ਪਰ ਉਹ ਤੇ ਮੇਰੇ ਲਾਗੋਂ ਉੱਠ ਕੇ ਹੀ ਚਲ ਗਈ।
ਹਾਂ,
ਤੇ
ਉੱਠ ਕੇ ਚਲ ਗਈ। ਹੁਣ ਤੇ ਚੰਗੇ ਭਲੇ ਰਿਸ਼ਤੇ ਆਉਣ ਡਏ ਆ ਤੇ ਇੱਥੇ ਬੈਠੀ ਕਿੰਨਾ ਕੁ ਚਿਰ ਰਹੂਗੀ?
ਮੈਂ
ਕਦੀ ਰਿਸ਼ਤੇ ਚੰਗੇ ਲੱਭਦੇ, ਕਦੀ ਨਹੀਂ ਵੀ ਲੱਭਦੇ।
ਉਹ ਤੇ ਤੁਹਾਡੀ ਵੀ ਗੱਲ ਠੀਕ ਆ, ਪਰ ਮੈਂ ਤੇ ਬੜਾ ਹੀ ਸਮਝਾਇਆ ਉਹਨੂੰ, ਪਰ ਉਹ ਇਹ ਗੱਲ ਨੂੰ ਮੰਨਦੀ ਨਹੀਂ। ਤੇ
ਹੁਣ ਤਾਂ ਸ਼ਹਿਰ ਵਾਲੇ ਵੀ ਚਾਰ ਪੈਸਿਆਂ ਨੂੰ ਘਲਾਉਣ ਡਏ ਆ ਤੇ ਭਲਕ ਨੂੰ ਉਹ ਆਪਣਾ ਪੱਲਾ ਰੱਖ ਕੇ ਬਹਿ ਗਏ ਤੇ ਫੇਰ ਇਹ ਕੀ ਕਰੂਗੀ?
ਇਹੋ ਤੇ ਮੈਂ ਸੋਚਣ ਡਈ ਆ ਵੀ ਇਹਦਾ ਮਾੜਾ ਚੰਗਾ ਕਿਤੇ ਕਰ ਦਿੰਦੇ ਤੇ ਕੱਲ ਨੂੰ ਗੋਰੇ ਦਾ ਵੀ ਕੁਛ ਸੋਚਣਾ ਕਿ ਨਹੀਂ।
ਉਹ ਮੈਂ ਤੇ ਆਪ ਕਹਿਣ ਡਿਆ ਵਾਂ, ਇਹਨੇ ਜਾਊਗੀ ਨਾ, ਚਲੋ ਆਪਣੇ ਘਰ ਵਸੂ ਰਸੇ, ਕਿਤੇ ਇਹਦਾ ਚੰਗਾ ਹੋ ਜੇ, ਠੀਕ ਆ ਨਾ? ਤੇ ਮੁੰਡੇ ਦੇ ਰਾਹ ਚੋਂ ਵੀ ਰੋੜਾ ਹਟ ਜਾਂਦਾ ਵਾ। ਲੋਕ ਬ- ਕਈ ਦੀਆਂ ਕਈ ਗੱਲਾਂ ਕਰ ਦਿੰਦੇ। ਕੁੜੀ ਤਾਂ ਉਹਨਾਂ ਦੀ ਘਰ ਬੈਠੀ ਆ, ਉਹਨਾਂ ਦੀ ਕੁੜੀ ਨੂੰ ਉਹ ਤੰਗ ਨਾ ਕਰੂਗੀ ਜਿਹੜੀ ਉਹਨਾਂ ਦੇ ਘਰ ਬੈਠੀ ਆਪਣੀ। ਨਾਲੇ ਮੁੰਡੇ ਨੂੰ ਬਾਹਰ ਅੰਦਰ ਘੱਲਣਾ, ਇਹਦਾ ਕੰਮ ਮੁੱਕੇ ਤੇ ਫੇਰ ਹੀ ਮੁੰਡੇ ਵੱਲ ਹੋਈਏ। ਮੁੰਡੇ ਨੂੰ ਵੀ ਚਾਰ ਪੈਸੇ ਲਾਵਾਂਗੇ ਤੇ ਫੇਰ ਹੀ ਕਿਸੇ ਬੰਨੇ ਕੱਢਾਂਗੇ।
ਚੱਲ ਕੋਈ ਨਹੀਂ, ਮੁੜ ਕੇ ਪਿਆਰ ਨਾਲ ਸਮਝਾਉਂਦੇ ਆ, ਖਰੇ ਆਖੇ ਲੱਗ ਹੀ ਜਾਵੇ, ਸਮਝਾਵਾਂਗੇ ਉਹਨੂੰ ਫੇਰ ਹੁਣ।
ਆਹੋ, ਸਮਝਾਉਣਾ ਤੇ ਪਊਗਾ, ਪਰ ਉਹਨੇ ਵੀ ਆਪਣੇ ਦਿਮਾਗ ਦੇ ਨਾਲ ਕੰਮ ਲੈਣਾ ਚਾਹੀਦਾ ਵੀ ਮੇਰੀ ਉਮਰ ਕੀ ਆ, ਮੇਰੀ ਇੱਥੇ ਲੰਘ ਜੂਗੀ।
ਮੈਂ ਤੇ ਬਥੇਰਾ ਆਖਿਆ ਵੀ ਹਲੇ ਜ਼ਿੰਦਗੀ ਬਹੁਤ ਲੰਮੀ ਆ ਧੀਏ, ਤੇਰਾ ਨਹੀਂ ਗੁਜ਼ਾਰਾ ਹੋਣਾ ਇੱਥੇ।
ਜ਼ਿਆਦਾ ਵਾ। ਉੱਥੇ ਹੁਣ ਕੀ ਪਤਾ ਗ- ਗੌਰੋ ਜੇ ਅਸੀਂ ਵਿਆਹ ਲਿਆ ਤੇ ਉਹ ਕੀ ਪਤਾ ਕਿੱਦਾਂ ਦੀ ਆਉਣੀ ਤੇ ਕਿੱਦਾਂ ਦੀ ਨਹੀਂ ਆਉਣੀ। ਇਹਨੂੰ ਫਿਰ ਉਹ ਝਿੜਕਾ ਮਾਰਿਆ ਕਰੂ, ਸਾਡੇ ਕੋਲ ਝੱਲੀਆਂ ਨਹੀਂ ਜਾਣੀਆਂ।
ਉਹ ਤੇ ਫਿਰ ਸਾਡੇ ਕੋਲ ਥੋੜਾ, ਮਾਂ ਪਿਓ ਕੋਲ ਥੋੜਾ ਧੀਆਂ ਦਾ ਦੁੱਖ ਝੱਲਿਆ ਜਾਂਦਾ ਵਾ।
ਫਿਰ ਇਹਨੂੰ ਆਪ ਵੀ ਸੋਚਣਾ ਚਾਹੀਦਾ, ਸਿਆਣੀ ਬਣਨਾ ਚਾਹੀਦਾ ਵਾ।
ਗੌਰਵ, ਸਾਰਾ ਦਿਨ ਫੋਨ ਤੇ ਲੱਗਾ ਰਹਿਣਾ ਵਾ। ਪਾਪਾ ਜੀ ਇਕੱਲੇ ਪੱਠੇ ਕੁਤਰਨ ਡਏ ਆ, ਚੰਗਾ ਲੱਗਦਾ?
ਲੈ ਪਾਪਾ ਜੀ ਕਿਉਂ, ਪਾਪਾ ਵਾ ਮੇਰੇ। ਉਹ ਨਾਲੇ ਹੱਲੇ ਕਿਹੜਾ ਬੁੱਢੇ ਹੋ ਗਏ ਆ, ਜਵਾਨ ਆ।
ਬਸ ਠੀਕ ਆ, ਤੁਸੀਂ ਜਵਾਨ ਹੋ ਗਏ ਹੋ, ਉਹ ਨਹੀਂ ਬੁੱਢੇ ਹੋਏ ਅਜੇ। ਆ ਪੱਠਿਆਂ ਪੁੱਠਿਆਂ ਦਾ ਕੰਮ ਆਪ ਕਰਿਆ ਕਰ, ਐਵੇਂ ਨਾ ਕੰਮ ਤੋਂ ਹਰ ਵੇਲੇ ਕੰਨੀ ਜਿਹੀ ਕਤਰਾਉਂਦਾ ਰਿਹਾ ਕਰ।
ਕੋਈ ਨਹੀਂ ਕੋਈ ਨਹੀਂ ਦੀਦੀ, ਕਰ ਲੂੰਗਾ ਕੰਮ। ਮੈਂ ਉਹਨਾਂ ਨਾਲ ਕੀ ਕਰਨਾ ਵਾ, ਜਦੋਂ ਮੈਂ ਉਹਦੇ ਲਾਗੇ ਬਹਿਣਾ ਵਾ ਨਾ, ਤੁਹਾਡੀ ਗੱਲ ਛੇੜ ਕੇ ਬਹਿ ਜਾਂਦੇ ਆ, ਟੈਨਸ਼ਨ ਬੜੀ ਲੈਣ ਡੇ ਆ।
ਉਹੀ ਤੇ ਗੱਲ ਹੁਣ ਵੀ ਚੱਲਣ ਡਈ, ਪਤਾ ਨਹੀਂ ਇਹਨਾਂ ਨੂੰ ਤੇ ਐਂ ਲੱਗਣ ਲੱਗ ਗਿਆ ਵਾ ਕਿ ਜਿੱਦਾਂ ਮੈਂ ਬੋਝ ਬਣ ਗਈ ਆ ਇਹਨਾਂ ਦੇ ਉੱਤੇ।
ਹਮ, ਦੀਦੀ ਗੱਲ ਪਤਾ ਕੀ ਆ, ਗੱਲ ਬੋਝ ਦੀ ਨਹੀਂ ਆ। ਤੁਹਾਨੂੰ ਪਤਾ ਹੁਣ ਜੋ ਕੁ ਹੋਇਆ ਵਾ ਟੈਨਸ਼ਨ ਹੁੰਦੀ ਆ, ਘਰ ਬਿਠਾ ਕੇ ਤੇ ਰੱਖਿਆ ਨਹੀਂ ਜਾਂਦਾ। ਤੁਹਾਨੂੰ ਕੋਈ ਮਾੜੀ ਸਲਾਹ ਥੋੜ੍ਹੀ ਦੇਣ ਡੇ ਆ, ਜੇ ਉਹ ਤੁਹਾਡੇ ਵਾਸਤੇ ਮਤਲਬ ਤੁਹਾਨੂੰ ਕਰਨ ਨੂੰ ਦੁਬਾਰਾ ਕਹਿੰਦੇ ਆ, ਤੁਹਾਡੇ ਭਲੇ ਵਾਸਤੇ ਕਹਿੰਦੇ ਆ ਵੀ ਚੱਲ ਕੋਈ ਚੰਗਾ ਘਰ ਮਿਲ ਜੂਗਾ ਤੇ ਆਪਣੇ ਘਰੇ ਖੁਸ਼ੀ ਖੁਸ਼ੀ ਰਹੂਗੀ। ਇੱਥੇ ਕਿੰਨਾ ਕੁ ਚਿਰ ਇੱਦਾਂ ਚੱਲੂਗਾ?
ਪਹਿਲੇ ਕਿਹੜਾ ਘਰ ਮਾੜਾ ਸੀ? ਉਹ ਤੇ ਆਪਣੀ ਕਿਸਮਤ ਆ ਨਾ ਗਾੜੀ, ਜੇ ਤੇ ਮੇਰੇ ਕਰਮਾਂ 'ਚ ਨਹੀਂ ਹੈਗਾ ਤੇ ਨਹੀਂ ਸਹੀ।
ਦੀਦੀ ਉਹ ਗੱਲ ਨਹੀਂ ਆ, ਤੁਸੀਂ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਂਹਦੇ ਜੇ। ਸਾਰੇ ਇੱਥੇ ਇੱਕੋ ਜਿਹੇ ਨਹੀਂ ਹੈਗੇ। ਜੇ ਦੁਨੀਆ ਦੇ ਮਾੜੇ ਲੋਕ ਆ ਤੇ ਚੰਗੇ ਵੀ ਤੇ ਹੈਗੇ ਹੀ ਆ। ਕੀ ਪਤਾ ਵੀ ਕੋਈ ਇਹੋ ਜਿਹਾ ਮਿਲ ਜੇ ਜਿਹੜਾ ਤੁਹਾਨੂੰ ਸਮਝੇ।
ਇਹ ਤੇ ਕਹਿਣ ਦੀਆਂ ਗੱਲਾਂ ਵਾ। ਬੰਦਾ ਜਿੰਨੇ ਕੁ ਆਪਣੇ ਕਰਮ ਗਾਂਹ ਹੱਥ ਕਰਕੇ ਲਿਖਾ ਕੇ ਆਇਆ ਨਾ, ਉੱਦਾਂ ਦੇ ਹੀ ਭੋਗਣੇ ਆ। ਮੇਰੇ ਕਰਮ ਹੌਲੇ ਆ, ਮੈਂ ਇਸ ਗੱਲ ਨੂੰ ਮੰਨ ਲਿਆ ਵਾ, ਤੁਸੀਂ ਵੀ ਮੰਨ ਲਓ। ਐਵੇਂ ਹਰ ਵੇਲੇ ਇੱਕੋ ਰੱਟ ਨਾ ਲਾਈ ਰੱਖਿਆ ਕਰੋ, ਜਿਹਦੇ ਲਾਗੇ ਵੀ ਬੈਠੀ ਆ ਉਹੀ ਗੱਲਾਂ ਛੇੜ ਕੇ ਬਹਿ ਜਾਂਦੇ ਆ।
ਨ- ਉਹ ਨਹੀਂ ਦੀਦੀ, ਸਾਡਾ ਕਿਹੜਾ ਜੀਅ ਕਰਦਾ ਵੀ ਬਾਰ-ਬਾਰ ਤੁਹਾਨੂੰ ਇੱਕੋ ਗੱਲ ਕਹੀਏ। ਜੇ ਅਸੀਂ ਸਾਰੇ ਜਾਣੇ ਕਹਿੰਦੇ ਆ ਤੇ ਤੁਹਾਡੇ ਭਲੇ ਵਾਸਤੇ ਕਹਿੰਦੇ ਆ। ਤੁਸੀਂ ਇਹ ਕਿਉਂ ਸੋਚ ਲਿਆ ਵੀ ਮੇਰੇ ਨਾਲ ਇੱਕ ਵਾਰੀ ਇੱਦਾਂ ਹੋ ਗਿਆ ਵਾ, ਮੈਨੂੰ ਉਹਨਾਂ ਛੱਡਤਾ ਵਾ ਤੇ ਹੁਣ ਗਾਂਹ ਵੀ ਮੇਰੇ ਨਾਲ ਇੱਦਾਂ ਹੀ ਹੋਣਾ ਵਾ? ਉਹ ਦੀਦੀ ਇੱਦਾਂ ਨਹੀਂ ਹੁੰਦਾ ਹੁੰਦਾ।
ਹੈਂ ਵੇ ਅਮਨ, ਮੇਰੀ ਪੁੱਤ ਗੱਲ ਸੁਣ, ਤੇਰੀ ਭੂਆ ਨੇ ਚੱਲ ਜਾਣਾ ਵਾ, ਕਿੰਨੇ ਦਿਨ ਹੋਈ ਆਈ ਆ ਤੇ ਕਹਿਣ ਡਈ ਸੀ ਅਮਨ ਮੈਨੂੰ ਅੱਡੇ ਤੇ ਕਰ ਆਵੇ। ਆਂਦੀ ਰਾਜਵੀਰ ਨਿਆਣਾ ਕਿਤੇ ਸੁੱਟ ਸੱਟ ਦਊਗਾ। ਤੇ ਮੇਰੀ ਸੁਣ ਲੈ ਬੰਦਿਆਂ ਵਾਂਗੂ ਗੱਲ, ਅੱਡੇ ਤੱਕ ਹੀ ਛੱਡ ਕੇ ਆਈ, ਹੋਰ ਨਾ ਕਿਤੇ ਅਗਲੀ ਵਾਰ ਵਾਂਗੂ ਤੈਨੂੰ ਪਿੰਡ ਹੀ ਲੈ ਜੇ, ਤੂੰ ਵੀ ਦਲੇਰ ਹੋ ਜਾਨਾ ਵਾ।
ਜੇ ਮੈਨੂੰ ਕਹੂਗੀ ਵੀ ਗਾਂਹ ਲਾਇਆ ਤੇ ਫਿਰ ਮੈਂ ਉੱਥੇ ਕੀ ਕਰੂੰਗਾ? ਫਿਰ ਮੈਨੂੰ ਜਾਣਾ ਹੀ ਪੈਣਾ ਦੱਸ।
ਕਿਉਂ ਜਾਣਾ ਪੈਣਾ ਵਾ? ਪਿਓ ਤੇਰੇ ਨੇ ਕੱਲ੍ਹ ਹਲੇ ਤਿੰਨ ਸੌ ਦਾ ਤੇਲ ਪਵਾਏ ਮੋਟਰਸਾਈਕਲ 'ਚ, ਫਿਰ ਉਹ ਵੀ ਮੇਰੇ ਦੁਆਲੇ ਹੁੰਦਾ ਵਾ ਵੀ ਮੁੰਡਾ ਐਨੂੰ ਲਈ ਫਿਰਦਾ। ਥੋੜੀ ਦੇਖਣਾ ਵਾ ਵੀ ਮੇਰੀ ਭੈਣ ਨੂੰ ਛੱਡਣ ਗਿਆ ਵਾ, ਉਹਨੇ ਇਹੋ ਗੱਲ ਕਹਿਣਾ ਵਾ ਵੀ ਇਹ ਅਵਾਰਾਗਰਦੀ ਕਰਦਾ ਫਿਰਦਾ ਵਾ।
ਤੇ ਮੈਂ ਹੁਣ ਦੱਸ ਕੀ ਕਰਾਂ ਫਿਰ? ਨਾਲੇ ਮੇਰੀ ਗੱਲ ਸੁਣ, ਭੂਆ ਕੀ ਨਿਬੇੜ ਕੇ ਗਈ ਆ ਉਹਨੂੰ?
ਹਾਂ, ਉਹ ਤੇ ਬਹੁਤ ਕੁਛ ਆਂਦੀ ਆ, ਉਹਦੀਆਂ ਤੇ ਤੂੰ ਗੱਲਾਂ ਪੁੱਤ ਛੱਡ ਦੇ। ਉਹ ਨਿਆਣੇ ਵਿੱਚ ਵੜਨ ਨੂੰ ਫਿਰਦੀ ਓ ਵੀ ਇਹ ਉਹਨੇ ਚੱਲ ਜਾਣਾ ਪਿੰਦਰ ਸੋਨੇ ਤੇ ਨਿਆਣੇ ਇਹ ਤੁਹਾਡੇ ਵਿੱਚ ਵੜ ਜਾਣਾ। ਪੁੱਤ ਜਵਾਨ ਹੋਏ ਆ ਇੱਕੋ ਜਿੱਕੇ, ਤੂੰ ਕਿਤੇ ਪਟੋਕੀ ਵੀ ਲਾਤੀ ਨਾ ਤੇ ਗੱਲ ਕਿੱਥੇ ਦੀ ਕਿੱਥੇ ਤੱਕ ਪਹੁੰਚ ਜਾਣੀ ਆ।
ਉਹ ਨਾਲੇ ਮੰਮੀ ਤੈਨੂੰ ਪਤਾ ਤਾਂ ਹੈਗਾ ਵਾ, ਮੇਰੀ ਘੱਟ ਹੀ ਬਣਦੀ ਉਹਨਾਂ ਦੇ ਨਾਲ।
ਆਹੋ ਤੇ ਫੇਰ ਆਪਣੀ ਵੀ ਜ਼ਿੰਦਗੀ ਆ, ਕਿਤੇ ਤੇਰੇ ਜੋਗੀ ਚੀਜ਼ ਬਣਾਉਣੀ ਹੁੰਦੀ ਕਿਸੇ ਵੇਲੇ ਉਹਨੇ ਕੀ ਬਣਾਈ ਹੁੰਦੀ ਆ ਤੇ ਇਹ ਵੀ ਆਣ ਕੇ ਉੱਥੇ ਲਾਲਾਂ ਸੁੱਟਣ ਲੱਗ ਜਾਂਦੇ ਆ। ਕਿਸੇ ਵੇਲੇ ਮੈਂ ਆਪਣੇ ਪੁੱਤ ਨੂੰ ਸੋਹਣਾ ਬੜਾ ਲੀੜਾ ਲੈ ਕੇ ਦੇਣਾ ਤੇ ਫਿਰ ਇਹਨਾਂ ਦਾ ਦੋਵਾਂ ਦੇ ਨਾਲ ਲੈ ਕੇ ਦਿੱਤੇ ਤੇ ਏਡੇ ਏਡੇ ਬੂਥੇ ਹੋ ਜਾਣੇ, ਕਰ ਕਰ ਪਿਓ ਨੂੰ ਫੋਨ ਤੇ ਦੱਸਣਗੇ ਵੀ ਚਾਚੀ ਸਾਡੇ ਚ ਵਧੀਕੀਆਂ ਕਰਦੀ ਆ। ਪੁੱਤ ਜਿੰਨਾ ਮਰਜ਼ੀ ਕਰ ਲੋ, ਮੈਂ ਆਪਣੇ ਪਿੱਛੇ ਪੇਕੇ ਵੇਖਿਆ ਵਾ, ਬਥੇਰਾ ਕੀਤਾ ਵਾ, ਮਗਰੋਂ ਥੋੜੀ ਸਿਰ ਸਵਾਹ ਪੈਂਦੀ ਓ। ਤੇ ਮੈਂ ਕਿਹਾ ਤੂੰ ਹੁਣ ਵੱਖਰੇ ਹੀ ਚੰਗੇ ਆ। ਭੂਆ ਨੂੰ ਮੈਂ ਸਮਝਾਤਾ ਤੇਰੀ ਨੂੰ, ਤੇ ਜੇ ਬਹੁਤਾ ਵੇਖ ਪੁੱਤ ਤੇ ਭੂਆ ਰਵੇ ਇੱਥੇ ਤੇ ਲੱਗੇ ਪਤਾ ਵੀ ਚਾਰ ਦਿਨ ਨਿਆਣਿਆਂ 'ਚ ਰਹੀਦਾ ਕਿੱਦਾਂ। ਸਤਾਨ ਦੀਆਂ ਟੂਟੀਆਂ ਆਈਆਂ ਆ, ਪਿੱਛੇ ਜੇ ਵੇਖਿਆ ਉਹ ਸੋਫਿਆਂ ਦੀਆਂ ਲੜੀਆਂ ਜਿਹੀਆਂ ਕਿੱਡੀਆਂ ਸੋਹਣੀਆਂ ਲੱਗੀਆਂ ਸੀ, ਧੂ ਭਰੂ ਕਰਕੇ ਉਹ ਤੋੜਦੇ ਤੇ ਕਿਹਨੂੰ ਕਵੇ ਹੈਂ।
ਉਹ ਢੋਲ ਜਿਹੜੇ ਨਾ ਦੂਰ ਦੂਰ ਵੱਜਦੇ ਚੰਗੇ ਹੁੰਦੇ ਆ। ਹੁਣ ਭੂਆ ਲੈ ਜੇ ਤੇ ਭੂਆ ਨੇ ਇਹ ਥੋੜੀ ਕਹਿਣਾ ਵੀ ਮੈਂ ਉੱਥੇ ਜਾ ਕੇ ਸਾਂਭ ਲੂੰ ਇਹਨਾਂ ਨੂੰ, ਉਹਨਾਂ ਨੇ ਸਾਡੇ ਗਾਲੀ ਫਾਹ ਪਾਉਣਾ ਵਾ।
ਆਹੋ ਆ ਖੜਦੀ ਭੂ ਆ ਭੂਆ ਸਲਾਹਾਂ ਦੇਣ ਨੂੰ ਜੋ ਹੈਗੀ ਆ, ਉਹੋ ਜੀ ਤੇਰੀ ਦਾਦੀ।
ਬਹੁਤੀ ਗੱਲ ਆ ਨਾ, ਵੱਧ ਚੜ ਕੇ ਗੱਲਾਂ ਤੇ ਸਾਰਿਆਂ ਨੂੰ ਕਰਨੀਆਂ ਆਉਂਦੀਆਂ ਵਾ। ਨਾਨਕੇ ਕਿੰਨੀਆਂ ਗੱਲਾਂ ਕਰਦੇ ਸੀ, ਤੇ ਜੇ ਚੰਗੇ ਆ ਨਾਨਕੇ ਮਾਸੀ ਮਾ ਮਾਮੇ ਮਾਮੀਆਂ ਤੇ ਲੈ ਜਾਣਾ ਨਿਆਣੇ, ਉਹਨਾਂ ਨੂੰ ਉੱਪਰ ਵਾਲੇ ਥੋੜੀ ਆ ਹਨਾ, ਉਹਨਾਂ ਦੇ ਵੀ ਤਾਂ ਕੁਛ ਲੱਗਦੇ ਆ।
ਓਏ ਉਹਨਾਂ ਨੇ ਨਹੀਂ ਖੜਨੇ।
ਕਿਉਂ?
ਉਹਨਾਂ ਨੇ ਕਿਦੋਂ ਨਿਆਣੇ ਸਾਂਭ ਲੈਣਗੇ ਦੱਸ? ਉਹਨਾਂ ਨੇ ਆਪ ਆਪਣੇ ਮਹਾਂ ਵੱਡੇ ਕੀਤੇ ਆ, ਉਹਨਾਂ ਨੇ ਫੇਰ ਉਹਨਾਂ ਨੇ ਕਹਿਣਾ ਵੀ ਸਾਡੇ ਗਲ ਫਾਹ ਪਾ ਗਏ ਆ।
ਆਹੋ ਇਹ ਤਾਂ ਉਦਾਂ ਗੱਲ ਹੈਗੀ, ਚੱਲ ਕੋਈ ਨੀ।
ਕੋਈ ਨਹੀਂ ਸਾਂਭਦਾ ਮੰਮੀ, ਸਾਨੂੰ ਹੀ ਵੇਖਣਾ ਪੈਣਾ ਇੱਥੇ।
ਮੈਂ ਬਸ ਮੈਂ ਹੁਣ ਕਹਿਤਾ ਵਾ, ਆਂਦੇ ਬੰਦ ਦਰਵਾਜ਼ੇ ਕਰ ਦੇਣੇ ਤੇ ਕੀ ਬੰਦ ਦਰਵਾਜ਼ਿਆਂ ਤੋਂ ਤੇਰੇ ਜਾਲੇ ਤੇ ਜਿਹੜਾ ਸਮਾਨ ਖਰਾਬ ਹੋਣਾ। ਆਪਣੇ ਘਰ ਰਹਿਣਗੇ, ਕੰਮ ਵਾਲੀ ਲਾ ਦਾਂਗੇ ਉਧਰ, ਕੰਮ ਵਾਲੀ ਲਾ ਦਾਂਗੇ ਤੇ ਆਪੇ ਪਕਾਉਣਗੇ ਖਾਣਗੇ। ਮੁੰਡਾ ਤੇ ਜਵਾਨ ਹੋਇਆ ਵਾ, ਤੇ ਤੂੰ ਨਾ ਬਹੁਤਾ ਮੂੰਹ ਲਾਇਆ ਕਰ, ਹਿੜ ਹਿੜ ਕਰਦੇ ਰਹਿੰਦੇ, ਉੱਤੇ ਚੜੇ ਰਹਿੰਦੇ ਆ, ਕਿਸੇ ਵੇਲੇ ਕੱਲਿਆਂ ਵੀ ਖਾਣਾ ਹੁੰਦਾ ਕੋ।
ਤੇ ਹੋਰ ਕੀ। ਉਹ ਮੈਂ ਨਹੀਂ ਲਾਉਂਦਾ ਹੁਣ, ਮੈਂ ਮੈਂ ਹੁਣ ਕੀ ਕਰਾਂ, ਜੇ ਆ ਹੀ ਜਾਂਦੇ ਤੇ ਹੁਣ ਮੈਂ ਕੀ ਉਹਨਾਂ ਨੂੰ ਕਹਾਂ ਵੀ ਚੱਲ ਜਾਓ ਇੱਥੋਂ।
ਆ ਪਿਓ ਤੇਰਾ ਬੜਾ ਹੇਜਲਾ ਬਣ ਡਿਆ ਈ, ਕੁਛ ਨੀ ਹੁੰਦਾ, ਉਹਨਾਂ ਦੀ ਮਾਂ ਨੀ ਐ ਜਾਉ। ਮੈਂ ਕਿਹਾ ਚੰਗਾ
ਤੇ ਇਹਨੂੰ ਇਕੱਲੇ ਨੂੰ ਕਹਿ, ਇਹਨੂੰ ਕਹਿ ਸਾਂਭ ਫਿਰ।
ਆਹ ਫਿਰ ਏਦਾਂ ਕਰ ਲੈ।
ਤੇ ਮੁੜ ਕੇ ਜਦੋਂ ਫਿਰ ਰੋਟੀ ਪਾਣੀ ਦੀ ਵਾਰੀ ਆਉਂਦੀ ਉਦੋਂ ਫਿਰ ਤੂੰ ਹੀ ਦੇਣਾ ਰੋਟੀ ਪਾਣੀ, ਆਪ ਥੋੜੀ ਪਕਾਉਣਾ ਇਹਨੇ।
ਆਹੋ ਪੁੱਤ ਮੇਰੇ ਕੋਲ ਕਿੰਨਾ ਕੁ ਹੁੰਦਾ ਵਾ। ਹਾਂ
ਤੇਰੀ ਚਾਚੀ ਨੇ ਤੈਨੂੰ ਵਿੱਚ ਰੱਖਿਆ ਨਹੀਂ ਆ, ਇਹਦਾ ਮਤਲਬ ਇਹ ਨਹੀਂ ਵੀ ਚਾਚੀ ਮਾੜੀ ਆ। ਵੇਖ ਪੁੱਤ ਕਿੰਨਾ ਵਧੀਆ ਘਰ ਬਣ ਗਿਆ ਆਪਣਾ, ਵੇਖ ਤੁਹਾਡਾ, ਜਿੱਦਾਂ ਮਰਜ਼ੀ ਰਹੋ, ਜਿੱਦਾਂ ਮਰਜ਼ੀ ਬਵੋ ਖਲੋਵੋ, ਕਿਸੇ ਨੇ ਨੋਕਾ ਟੋਕੀ ਨਹੀਂ ਕਰਨੀ। ਪਰ ਮੇਰੀ ਧੀ ਜਿਹੜੀ ਨਾ ਸਮੇਂ ਤੋਂ ਪਹਿਲਾਂ ਸਿਆਣੀ ਹੋਣੀ ਆ ਹੁਣ, ਕਿਉਂਕਿ ਜ਼ਿੰਮੇਵਾਰੀ ਹੁੰਦੀ ਆ ਪੁੱਤ।
ਹਾਂਜੀ
ਪਰ ਤੇਰੇ ਤੇ ਏਡੀ ਹੈ ਨਹੀਂ ਸੀ ਅਜੇ ਮੇਰੀ ਧੀ ਤੇ, ਪਰ ਹੁਣ ਜ਼ਿੰਮੇਵਾਰੀ ਸਮਝੋ ਆਪਣੀ। ਜੇ ਥੋੜਾ ਥੋੜਾ ਸਮਝੋਗੇ ਨਾ ਜ਼ਿੰਮੇਵਾਰੀਆਂ ਨੂੰ, ਪਤਾ ਲੱਗਦਾ ਵਾ।
ਹਾਂਜੀ ਹਾਂਜੀ
ਪੜ੍ਹਾਈ ਦੇ ਨਾਲ ਨਾਲ ਆਪਣਾ ਘਰ ਦਾ ਵੀ ਵੇਖਣਾ ਵਾ। ਵੇਖ ਦਾਦੀ ਮੰਜੇ ਤੇ ਆ ਤੇ ਚੱਲ ਥੋੜਾ ਬਹੁਤਾ ਤੇ ਲਾਗੋਂ ਕਰ ਹੀ ਦਿੰਦੇ, ਤੇ ਪਰ ਚਾਚੀ ਨੂੰ ਮੁੜ ਜਵਾਬ ਨਹੀਂ ਦੇਣਾ।
ਹਾਂਜੀ
ਜੇ ਚਾਚੀ ਨੇ ਕਹਿਤਾ ਨਾ ਵੀ ਚੱਲ ਉਧਰ ਨਹੀਂ ਰੱਖਣਾ, ਚਾਚੀ ਨੂੰ ਜਵਾਬ ਨਹੀਂ ਦੇਣਾ।
ਹਾਂਜੀ
ਫਿਰ ਵੀ ਤੇਰੀ ਚਾਚੀ ਆ, ਤੇਰਾ ਚੰਗਾ ਵੇਖਦੀ ਮਾੜਾ ਵੇਖਦੀ ਤੇ ਤੈਨੂੰ ਧਿਆਨ ਰੱਖਦੀ ਆ।
ਹਾਂਜੀ।
ਪੁੱਤ ਫਿਰ ਵੀ ਆਪਣਾ ਘਰ ਆਪਣਾ ਹੁੰਦਾ ਮੇਰਾ ਪੁੱਤ, ਚੰਗਾ।
ਭੂਈ ਜੀ, ਜਵਾਬ ਤੇ ਅੱਗੇ ਵੀ ਨਹੀਂ ਮੈਂ ਕਦੇ ਚਾਚੀ ਨੂੰ ਦਿੱਤਾ, ਪਰ ਚਾਚੀ ਪਤਾ ਨਹੀਂ ਮੇਰੇ ਨਾਲ ਸਹੀ ਬੋਲਦੇ ਹੀ ਨਹੀਂ ਆ। ਜਿਹੜੀ ਗੱਲ ਹੋਵੇ ਤੂੰ ਮਾਂ ਵਰਗੀ ਆ। ਉਹਨਾਂ ਨੂੰ ਇੱਕ ਗੱਲ ਸਮਝਾ ਦਿਓ ਕਿ ਮੰਮੀ ਦਾ ਨਾਂ ਨਾ ਲਿਆ ਕਰਨ।
ਪੁੱਤ ਰੋਈਦਾ ਨਹੀਂ ਹੁੰਦਾ, ਰੋਈਦਾ ਨਹੀਂ ਹੁੰਦਾ, ਰੋਈਦਾ ਨਹੀਂ ਮੇਰਾ ਪੁੱਤ, ਰੋਈਦਾ ਨਹੀਂ ਹੁੰਦਾ।
ਬੀਜੀ ਵੀ ਦੀਦੀ ਹੋ ਗਏ ਤਿਆਰ?
ਹਾਂਜੀ। ਆਹੋ ਤਿਆਰ ਹੀ ਆ, ਜਾਣਾ ਹੀ ਆ, ਕਿੰਨੇ ਦਿਨ ਹੋ ਗਏ ਬੈਠੀ ਨੂੰ ਆਣ ਕੇ।
ਹਾਂ ਜਾਣਾ ਤੇ ਹੈਗਾ, ਉਹ ਕਹਿਣ ਡੇ ਸੀ ਮੈਨੂੰ ਵੀ ਅਮਨ ਅੱਡੇ ਤੇ ਘਰ ਆਉਂਦਾ, ਤੇ ਮੈਂ ਕਹਿਣ ਡਈ ਹਾਂ ਵੀ ਚੱਲ ਅੱਡੇ ਤੱਕ ਹੀ ਜਾਈ, ਮੈਂ ਕਿਹਾ ਭੂਆ ਨੂੰ ਛੱਡਣ ਗਾਂਹ ਨਾ ਚੱਲ ਜੀ, ਤੇਲ ਹੈ ਨੀ ਮੋਟਰਸਾਈਕਲ ਤੇ, ਫਿਰ ਐਵੇਂ ਨਿਆਣਾ ਬੈਠਾ ਰਹੂਗਾ।
ਹਾਂ ਹੂੰ। ਅੱਛਾ। ਕੋਈ ਗੱਲ ਨਹੀਂ, ਜੇ ਗਾਂਹ ਕਰੇਊਗਾ ਤੇਲ ਉਹਨੇ ਪਾ ਦੇਣਾ ਵਾ।
ਉਹ ਤੇਲ ਦੀ ਤੇ ਬੀਜੀ ਕੋਈ ਗੱਲ ਨਹੀਂ ਆ, ਇਹਨੇ ਨਾਂ ਲਾ ਦੇਣਾ ਭੂਆ ਦਾ ਤੇ ਅਵਾਰਾਗਰਦੀਆਂ ਮੁੰਡਿਆਂ ਨਾਲ ਕਰਦੇ ਫਿਰਨਾ ਵਾ। ਫਿਰ ਪਿਓ ਮੇਰੇ ਦੁਆਲੇ ਹੁੰਦਾ ਵਾ ਵੀ ਮੈਂ ਤੇਲ ਪਵਾਉਣ ਚ ਰਹਿਣਾ, ਇਹ ਖਤਮ ਕਰਨ ਚ ਰਹਿੰਦਾ ਵਾ। ਤੇ ਕਹਿ ਦੋ ਦੀਦੀ ਨੂੰ ਕੋਈ ਨੀ ਵੀ ਮੈਂ ਛੱਡ ਆਉਂਦਾ ਵਾ, ਅੱਡੇ ਤੱਕ ਹੀ ਛੱਡ ਆਵੇ ਹਨਾ।
ਨਹੀਂ ਕਿਤੇ ਨਹੀਂ ਅਵਾਰਾਗਰਦੀ ਕਰਦਾ, ਤੇ ਰਾਤੀ ਉਹਨੇ ਘਰ ਚੱਲ ਜਾਣਾ ਟਾਈਮ ਨਾਲ, ਦਿਨ ਤੇ ਛੋਟੇ ਛੋਟੇ ਆ।
ਰਮਾਨ ਨਾਲ ਘਰ ਜਾ ਬਹਿਣਾ ਸੀ ਉਹਨੇ।
ਇੱਥੇ ਬਹਿ ਜਾ।
ਬਹਿ ਜਾ ਤੂੰ ਵੀ।
ਨਹੀਂ ਮੈਂ ਆਈ ਹਾਂ, ਮੈਂ ਕਹਿੰਦੀ ਹਾਂ ਮੈਂ ਤਿਆਰ ਹੋਇਆ ਤਾਂ ਮੈਂ ਛੱਡ ਆਵਾਂ ਭੈਣ ਨੂੰ, ਤੇ ਮੈਂ ਉਹ ਬੀਜੀ ਨਾਲ ਗੱਲਾਂ ਕਰਨ ਡਈ ਵੀ ਚੱਲ ਅੱਡੇ ਕੁ ਤੱਕ ਛੱਡ ਆਉਂਦਾ ਵਾ ਗਾੜੀ, ਫਿਰ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਜ਼ਮਾਨੇ ਵਿੱਚ ਠੀਕ ਡਰ ਲੱਗਦਾ ਮੈਨੂੰ।
ਹੂੰ ਤੈਨੂੰ ਜ਼ਿਆਦਾ ਨੀ ਡਰ ਲੱਗਣ ਡਿਆ ਪਿਆ? ਉਹ ਨਿਆਣਾ ਵਾ।
ਨਿਆਣੇ ਹੁੰਦੇ ਮਾਂ ਬਾਪ ਵਾਸਤੇ, ਭਾਵੇਂ ਬੱਚੇ ਸਿਆਣੇ ਵੀ ਹੋ ਜਾਣ।
ਬੀਜੀ, ਕੁੜੀ ਨੂੰ ਮੈਂ ਸਮਝਾਇਆ ਵਾ ਤੇ ਤੁਸੀਂ ਨਾ ਪਿਆਰ ਦੇ ਨਾਲ ਉਹਨੂੰ ਕਹਿ ਕੇ ਜਿੰਨਾ ਮਰਜ਼ੀ ਉਹਦੇ ਕੋਲ ਕੰਮ ਕਰਾ ਲਿਓ ਤੇ ਗੁੱਸੇ ਨਾਲ ਨਹੀਂ ਕਹਿਣਾ।
ਹੂੰ ਠੀਕ ਹੈ।
ਆਹੋ ਕਿਹੜੀ ਉਹ ਨਿਆਣੀ ਆ, ਸਾਰਾ ਲਈ ਫਿਰਨਾ ਉਹਨੇ, ਜਿੱਦਾਂ ਨੂੰ ਬੱਚੇ ਦੀ ਬੂਝਾ ਪਾਵਾਂਗੇ ਤੇ ਉਦਾਂ ਦਾ ਉਹਨੇ ਸਿੱਖਣਾ ਵਾ। ਜੇ ਨਹੀਂ ਉਹ ਤਾਂ ਮੈਂ ਗੱਲ ਕਰਨ ਡਈ।
ਮੈਨੂੰ ਤੇ ਗੱਲ ਕਰ ਲੈਂਦੇ, ਤੂੰ ਸਿਆਣੀ ਮਗਰੋਂ ਕਰਦੀ ਰਹੀ। ਮੇਰਾ ਟਾਈਮ ਹੋਣ ਡਿਆ ਉੱਧਰ।
ਚਲੋ ਟਾਈਮ ਹੋਣ ਡਿਆ ਤੇ ਫਿਰ ਆ ਜਾਓ, ਮੁੰਡੇ ਨੇ ਵੀ ਜਾਣਾ ਵਾ ਕਿਤੇ।
ਇਹਦੀ ਜ਼ਬਾਨ ਨੂੰ ਨੀ ਤਾਲਾ ਲੱਗਦਾ, ਇਹਦੀ ਜ਼ਬਾਨ ਨੂੰ ਐਡੀ ਵਧਾ ਛੱਡੀ ਹੈ।
ਇਹ ਗੱਲ ਹੀ ਨਹੀਂ ਕਰਨ ਦਿੰਦੀ ਸਾਨੂੰ।
ਇਹਦੇ ਕੋਲ ਨੋਕਾ ਟੋਕੀ ਨਹੀਂ ਕਰਾਉਣੀ, ਜਿਹੜੇ ਕੰਮ ਤੋਂ ਉਹਨੇ ਕਹਿਣਾ ਵਾ ਨਾ, ਚਲੋ ਮੰਨਿਆ ਵੀ ਚਾਚੀ ਆ, ਪਰ ਹਿਸਾਬ ਨਾਲ ਕਵੇ।
ਹਾਂ ਹਾਂ
ਜਿੱਦਾਂ ਇਹ ਟੋਕਾ ਕ- ਕਰਦੀ ਨਾ, ਜੇ ਇਹਦੀ ਮਾਂ ਆਂਦੀ ਮੇਰੀ ਮਾਂ ਨੂੰ ਬੜਾ ਨੌਲਦੀ ਆ, ਕਿਉਂ ਨੌਲਦੀ ਆ ਉਹਦੀ ਮਾਂ ਨੂੰ? ਉਹ ਤੇ ਕਿਤੇ ਕਰਦੀ ਇਹਨਾਂ ਬੱਚਿਆਂ ਨਾਲ ਕਿੱਦਾਂ ਕਰਦੀ ਸੀ। ਤੇ ਪਰ ਕੁੜੀ ਫੁੱਟ ਫੁੱਟ ਕੇ ਰੋਈ ਅੱਜ, ਕਿੰਨਾ ਰੋਈ ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤੀ ਉਹ ਵੇਲੇ।
ਉਹ ਤਾਂ ਹੁੰਦਾ ਹੀ ਆ, ਮਾਵਾਂ ਦੇ ਧੀਆਂ ਪੁੱਤ ਮਾਵਾਂ ਦੇ ਸਿਰ ਤੇ ਹੁੰਦੇ ਆ।
ਤੇ ਤੁਸੀਂ ਕੁੜੀ ਨੂੰ ਪਿਆਰ ਦੇ ਨਾਲ ਸਾਰਾ ਕੁਛ ਆਪ ਕੰਮ ਨਾਲ ਕਰਨਾ, ਜਿਹੜਾ ਨਹੀਂ ਹੁੰਦਾ ਉਹਨੂੰ ਕਹੋ ਧੀਏ ਆ ਤੂੰ ਕਰ।
ਕਰਦੀ ਆ ਵਿਚਾਰੀ।
ਤੇ ਮੈਂ ਹੁਣ ਜਾਵਾਂ, ਟਾਈਮ ਹੋ ਗਿਆ ਵਾ, ਛੱਡ ਆਉਂਦਾ ਹੁਣ ਅਮਨ ਮੈਨੂੰ।
ਹਾਂ ਹਾਂ ਜਾ ਫਿਰ ਚੱਲ ਜਾ, ਟਾਈਮ ਨਾਲ, ਹਨੇਰਾ ਹੁੰਦਾ।
ਕੀ ਆਖਣ ਡਈ? ਮੈਂ ਤੇਲ ਪਵਾ ਦਿੰਦੀ ਗਾੜੀ ਚੱਲ ਜੂੰਗੀ।
ਹਾਂ ਤੂੰ ਤੇਲ ਪਵਾ ਦੀ, ਮੁੰਡੇ ਨੂੰ ਨਾਲ ਲੈ ਜੀ, ਟਾਈਮ ਨਾਲ ਘਰ ਜਾਏਂਗੀ। ਇਹ ਤੇ ਐਵੇਂ ਬੋਲਦੀ ਰਹਿੰਦੀ, ਐਵੇਂ ਵਿਹਲੀ ਬੋਲਦੀ ਏ।
ਅੱਛਾ ਚਲੋ ਠੀਕ ਆ ਫਿਰ।
ਉਹ ਮੇਰੀ ਗੱਲ ਸੁਣ, ਕਿੱਧਰ ਤੁਰੀ ਫਿਰਨ ਡਈ ਆ? ਥੋੜੇ ਜਿਹੇ ਪੈਸੇ ਦਿੰਦੇ ਤੇ ਮੈਂ ਕਣਕ ਵਾਸਤੇ ਦਵਾਈ ਲਿਆਉਣੀ।
ਉਹ ਮੈਂ ਕਿੱਧਰ ਤੁਰੀ ਫਿਰਨਾ ਵਾ, ਭੈਣ ਤੁਹਾਡੀ ਚੱਲੀ ਸੀ ਤੇ ਉਹ ਸੁਨਾਹ ਘੱਲਿਆ ਸੀ ਸਿੰਮੂ ਦੇ ਹੱਥ ਵੀ ਅਮਨ ਨੂੰ ਕਹਿ ਛੱਡ ਆਵੇ, ਤੇ ਮੈਂ ਕਿਹਾ ਮੁੰਡਾ ਨਿਆਣਾ ਵਾ, ਮੇਰਾ ਘੱਲਣ ਨੂੰ ਜੀ ਨਹੀਂ ਕਰਦਾ ਦੂਰ, ਤੇ ਨਾਲੇ ਤੁਸੀਂ ਵੀ ਗੱਲਾਂ ਬਾਤਾਂ ਜਿਹੀਆਂ ਕਰਦੇ ਰਹਿੰਦੇ ਜੇ ਵੀ ਐਉਂ ਆ ਜਾਉਂ ਆ, ਤੇਲ ਮੁਕਾ ਦਿੰਦਾ, ਅਵਾਰਾਗਰਦੀ ਕਰਦਾ ਵਾ।
ਕਿਤੇ ਨਹੀਂ ਨਿਆਣਾ ਸਾਰੀ ਦਿਹਾੜੀ ਫਿਰਦਾ ਜਦੋਂ ਉਦੋਂ ਤੇਲ ਦਾ ਫਿਕਰ ਨਹੀਂ ਹੁੰਦਾ। ਕੋਈ ਗੱਲ ਨਹੀਂ, ਛੱਡਣ ਚੱਲ ਜੂ ਕਿਤੇ ਨਿੱਕਾ ਹੋ ਚੱਲਿਆ। ਦੂਜੀ ਗੱਲ ਮੇਰੀ ਸੁਣ ਗੱਲ, ਬੜੇ ਦਿਨ ਹੋ ਗਏ ਇਹਨੂੰ ਆਈ ਨੂੰ, ਜੇ ਉਹ ਚੱਲੀ ਨਾ ਤੇ ਉਹਨੂੰ ਕੋਈ ਪੈਸਾ ਦੇ ਦੇ, ਚੰਗੇ ਨਹੀਂ ਲੱਗੀਦਾ, ਖਾਲੀ ਹੱਥ ਜਾਊਗੀ।
ਅੱਛਾ ਕਿਉਂ ਕੀ ਗੱਲ, ਮੈਂ ਕਿਉਂ ਦਵਾਂ? ਜਿਨ੍ਹਾਂ ਦੇ ਕੱਪੜੇ ਧੋਂਦੀ ਰਹੀ ਆ, ਰੋਟੀ ਪਾਣੀ ਕਰਦੀ ਰਹੀ ਆ, ਉਹ ਦੇਣ। ਮੇਰੇ ਵੱਲ ਰਹਿ ਕੇ ਜਾਂਦੀ ਤੇ ਮੈਂ ਸੋਹਣਾ ਬੜਾ ਸੂਟ ਬਣਾ ਕੇ ਦਿੰਦੀ, ਮੇਰੇ ਵੱਲ ਤੇ ਉਹਨੇ ਫੇਰਾ ਨਹੀਂ ਮਾਰਿਆ, ਕਿਤੇ ਆਉਂਦੀ ਰਹੀ ਆ, ਆਹ ਦੇ ਦੋ ਆਹ ਦੇ ਦੋ, ਬਸ ਇਹੋ ਕੁਛ ਹੀ।
ਤੇ ਚੱਲ ਕੋਈ ਨਹੀਂ, ਘਰ ਤੇ ਇੱਕੋ ਹੀ ਆ, ਆ- ਉੱਥੇ ਕਿਹੜੇ ਗੇਟ ਲੱਗੇ ਆ?
ਤੇ ਜੋਬਨ
ਉਹ ਨਿਆਣਿਆਂ ਦੇ ਵਿੱਚ ਹੀ ਰਹੀ ਆ, ਕੋਈ ਗੱਲ ਨਹੀਂ, ਉੱਥੇ ਆ ਗਈ ਤੇ ਉੱਥੇ ਆ ਗਈ, ਗੱਲ ਤੇ ਇੱਕੋ ਹੀ ਆ।
ਤੇ ਮੇਰੀ ਗੱਲ ਸੁਣ, ਦੇ ਦੇਣਗੇ ਉਹ ਜਿਨ੍ਹਾਂ ਤੇ ਰਹਿ ਕੇ ਚੱਲੀ ਆ।
ਹਾਂ ਇਦਾਂ ਦੇ ਵਿਤਕਰੇ ਨਹੀਂ ਪਾਈਦੇ ਭੈਣਾ, ਫਿਰ ਚੰਗੇ ਲੱਗੀ ਤਾਂ ਉਹਨਾਂ ਕੋਲ ਦੇਣਾ ਹੋਊਗਾ ਤੇ ਤੂੰ ਵੀ ਕੋ ਦੇ।
ਹੱਦ ਮੇਰੇ ਕੋਲ ਤੇ ਪੈਸੇ ਹੈ ਨਹੀਂ ਆ, ਖਾਦ ਜੋਗੇ ਹੀ ਉਹ, ਜਾਂ ਖਾਦ ਲੈ ਤੇ ਜਾਂ ਇਹਨੂੰ ਭੈਣ ਨੂੰ ਦੇ ਦੇ।
ਉਹ ਖਾਦ ਦੀ ਦਵਾਈ ਲਿਆਉਣੀ ਆ।
ਜੋ ਵੀ ਲਿਆਉਣਾ ਵਾ।
ਮੈਂ ਦਵਾਈ ਆਪੇ ਲਿਆਉਂ, ਤੂੰ ਕੁੜੀ ਨੂੰ ਪੈਸੇ ਦੇ।
ਜੋਬਨ ਹਾਂ ਗੱਲਾਂ ਛੱਡ ਦੋ, ਹੈਂ, ਲੋਹੜੀ ਆਈ ਆ, ਜਦੋਂ ਇਹ ਸੋਹਣਾ ਬੜਾ ਬਣ ਕੇ ਜਾਣਗੇ ਤੇ ਆਪਾਂ ਵੀ ਚੱਲ ਜਾਂਗੇ। ਆ ਦੋ ਦੋ ਘਰ ਨਹੀਂ ਤੁਸੀਂ ਵੀ ਉਹ ਵੀ ਦੇ ਕੇ ਤੋਰਨ, ਉਹ ਵੀ ਜਿਨ੍ਹਾਂ ਕੋ ਰਹਿ ਕੇ ਚੱਲੀ ਉਹ ਦੇ ਦੇਣਗੇ। ਆਹੋ, ਉਹ ਗੱਲ ਕਰਦੇ ਹੁੰਦੇ ਜੇ।
ਤੂੰ ਹਰ ਵਾਰੀ ਬਹਿਸ ਕੋ ਕਰਦੀ ਹੁੰਦੀ ਮੇਰੇ ਨਾਲ?
ਆਹ, ਨਾਲੇ ਮੇਰੀ ਗੱਲ ਸੁਣ, ਮੈਂ ਕਹਿਣ ਡਈ ਆ ਮੋਟਰਸਾਈਕਲ ਦੇ ਮਤਲਬ ਮੁੰਡੇ ਨੇ ਜਾਣਾ ਤੇ ਤੁਹਾਡੀ ਮਾਂ ਕਹਿੰਦੀ ਲੈ ਉਹ ਛੱਡ ਕੇ ਆਵੇ ਮੁੰਡਾ ਗਾਂਹ ਤੱਕ, ਮੁੰਡਾ ਵਾ ਨਿਆਣਾ, ਕੱਲ ਨੂੰ ਕੋਈ ਉੱਥੇ ਗੱਲਬਾਤ ਹੋ ਗਈ ਨਾ ਮੁੜ ਕੇ ਨੀ ਵਿੱਚ ਕਿਸੇ ਨੇ ਆਉਣਾ।
ਉਹ ਜਦੋਂ ਲੋਕਾਂ ਦੇ ਨਿਆਣਿਆਂ ਨੂੰ ਛੱਡ ਕੇ ਆਉਂਦਾ ਉੱਥੇ ਉੱਥੇ ਉਦੋਂ ਨਹੀਂ ਤੂੰ ਕਹਿੰਦੀ।
ਆਹੋ
ਹੈਂ, ਉਹਦੀ ਯਾਰਾ ਤੈਨੂੰ
ਹਾਂ, ਬੜੀਆਂ ਗੱਲਾਂ ਤੁਹਾਨੂੰ ਚੇਤੇ, ਲੋਕਾਂ ਦੇ ਨਿਆਣਿਆਂ ਨੂੰ ਛੱਡ ਕੇ ਤੇ ਕਿੱਥੇ ਲੋਕਾਂ ਦੇ ਨਿਆਣਿਆਂ ਨੂੰ ਛੱਡ ਕੇ ਆਉਂਦਾ ਵਾ ਮੈਂ।
ਆ ਕਈ ਵਾਰਾਂ ਮੈਂ ਵੇਖਿਆ ਉਹ ਸਟੇਸ਼ਨ ਤੇ ਛੱਡਿਆ ਫਲਾਣੇ ਮੁ- ਮੁੰਡੇ ਨੂੰ।
ਅੱਛਾ ਚੱਲ ਮ- ਇਹ ਮੰਨਦੀ ਤੁਹਾਡੀ ਗੱਲ, ਜਦੋਂ ਤੁਸੀਂ ਤੇਲ ਪਵਾ ਲੈਂਦੇ ਜੇ, ਮੇਰਾ ਮੁੰਡਾ ਕਿਤੇ ਉਧਰ ਗੇੜਾ ਵੀ ਲਾਵੇ ਨਾ ਤੇ ਤੁਹਾਨੂੰ ਉਹ ਦੁਖਦਾ ਵਾ। ਹੁਣ ਭੈਣ ਨੂੰ ਛੱਡਣ ਜਾਣਾ, ਹੁਣ ਨੀ ਇਹ ਵਾਰਾ ਕਰਦੀ, ਹੁਣ ਵੀ ਉਹ ਗੱਲ ਪੈ ਤੇਲ ਲੱਗਣਾ ਵਾ, ਪਾਣੀ ਨਹੀਂ ਤੇਲ ਪੈਂਦਾ ਵਾ।
ਉਹ ਤੇਲ ਮੇਰਾ ਹੀ ਲੱਗਦਾ, ਤੇਰਾ ਤਾਂ ਨੀ ਲੱਗਦਾ। ਨਾਲੇ ਮੇਰੀ ਗੱਲ ਸੁਣ ਲਾ, ਬਹੁਤਾ ਆਪਣਾ ਮੂੰਹ ਨਾ ਖੋਲ। ਸਾਰੀ ਉਮਰ ਮੈਂ ਤੇਰੀਆਂ ਮੰਨਦਾ ਆਉਣ ਡਿਆ, ਠੀਕ ਆ।